ਵਿਕਰਮ, ਜਦ ਪਿੰਡ ਪਹੁੰਚੇ ਹੋ ਇੱਕ ਅਫਸਰ ਬਣਨ ਤੋਂ ਬਾਅਦ, ਕਿਸ ਤਰ੍ਹਾਂ ਦਾ ਰਿਐਕਸ਼ਨ ਸੀਗਾ ਔਰ ਪਿੰਡ ਵਾਸੀਆਂ ਨੇ ਕਿਸ ਤਰ੍ਹਾਂ ਤੁਹਾਡਾ ਸਵਾਗਤ ਕੀਤਾ?
ਪਿੰਡ ਵਾਸੀਆਂ ਨੇ ਬਹੁਤ ਹੀ ਜ਼ਿਆਦਾ, ਬਹੁਤ ਸਨਮਾਨਯੋਗ ਰਿਐਕਸ਼ਨ ਦਿੱਤਾ ਮੈਨੂੰ। ਇਹਨਾਂ ਨੇ ਰਿਸੀਵ ਕੀਤਾ, ਪਹਿਲਾਂ ਤਲਵਾੜੇ ਜਾ ਕੇ ਰਿਸੀਵ ਕੀਤਾ ਉਹਨਾਂ ਨੇ। ਬਹੁਤ ਜ਼ਿਆਦਾ ਪਿੰਡ ਦੇ ਸਰਪੰਚ ਆਏ ਸੀ ਰਮਨ ਕੌਲ ਜੀ, ਉਹਨਾਂ ਨੇ ਬਹੁਤ ਜ਼ਿਆਦਾ ਸਨਮਾਨ ਦਿੱਤਾ ਮੇਰੇ ਮਾਂ-ਬਾਪ ਦਾ, ਮੇਰਾ। ਫਿਰ ਅੰਬੀ ਪਿੰਡ ਦੇ ਸਾਰੇ ਲੋਕ ਖੜ੍ਹੇ ਸੀ ਮੈਨੂੰ ਸਨਮਾਨ ਦੇਣ ਵਾਸਤੇ। ਬਹੁਤ ਹੀ ਜ਼ਿਆਦਾ ਖੁਸ਼ੀ ਹੋਈ, ਬਹੁਤ ਜ਼ਿਆਦਾ ਖੁਸ਼ੀ।
ਵਿਕਰਮ, ਇਹ ਦੱਸੋ ਕਿ ਜਦੋਂ ਤੁਸੀਂ ਕਦੋਂ ਮੁੱਢਲੀ ਸਿੱਖਿਆ ਤੁਹਾਡੀ ਕਿੱਥੋਂ ਸ਼ੁਰੂ ਹੋਈ ਸੀ ਔਰ ਕਿਸ ਤਰ੍ਹਾਂ ਤੁਸੀਂ ਇਸ ਮੁਕਾਮ ਤੇ ਪਹੁੰਚੇ?
ਮੇਰੀ ਮੁੱਢਲੀ ਸਿੱਖਿਆ ਪਿੰਡ ਟੋਲੂ ਸਰਕਾਰੀ ਐਲੀਮੈਂਟਰੀ ਸਕੂਲ ਤੋਂ ਹੋਈ। ਉਹ ਤੋਂ ਬਾਅਦ ਮੈਂ ਪਬਲਿਕ ਹਾਈ ਸਕੂਲ ਬਰਿੰਗਲੀ ਤੋਂ ਮੈਂ 10ਵੀਂ ਕੀਤੀ ਹੈ। ਫਿਰ ਉਹ ਤੋਂ ਬਾਅਦ ਮੈਂ ਸਰਕਾਰੀ ਸੈਕੰਡਰੀ ਸਕੂਲ ਤਲਵਾੜਾ ਤੋਂ ਪਲੱਸ 2 ਕਰਕੇ ਫਿਰ ਮੈਂ ਫੌਜ 'ਚ ਭਰਤੀ ਹੋ ਗਿਆ ਸੀ 2008 ਦੇ ਵਿੱਚ।
ਕਿਹੜੇ ਰੈਂਕ ਤੇ ਭਰਤੀ ਹੋਏ ਸੀ?
ਮੈਂ ਸਿਪਾਹੀ ਭਰਤੀ ਹੋਇਆ ਸੀ, ਬਠਿੰਡੇ ਜਾ ਕੇ ਮੈਂ ਭਰਤੀ ਦੇਖੀ ਸੀ। ਮੈਂ ਕੋਰ ਆਫ ਸਿਗਨਲ 'ਚ ਭਰਤੀ ਹੋਇਆ ਸੀ ਸਿਪਾਹੀ। ਫਿਰ ਉਹ ਤੋਂ ਬਾਅਦ ਮੈਂ ਆਪਣੀ ਟ੍ਰੇਨਿੰਗ ਜਬਲਪੁਰ ਕੀਤੀ ਹੈ। ਫਿਰ ਫਸਟ ਪੋਸਟਿੰਗ ਮੈਂ ਗਿਆ ਸੀ ਆਪਣਾ ਭੋਪਾਲ। ਉੱਥੋਂ ਮੈਂ ਫਿਰ ਟਰਾਈ ਕੀਤਾ ਅਫਸਰ ਵਾਸਤੇ, ਮੈਂ ਨਹੀਂ ਬਣ ਪਾਇਆ। ਫਿਰ ਮੈਂ JCO ਵਾਸਤੇ ਅਪਲਾਈ ਕੀਤਾ, ਮੈਂ ਉਹ 'ਚ ਬਣ ਗਿਆ ਪਹਿਲੇ ਚਾਂਸ 'ਚ। ਫਿਰ ਉਹ ਤੋਂ ਬਣਨ ਤੋਂ ਬਾਅਦ ਫਿਰ ਮੈਂ ਦੁਬਾਰਾ ਫਿਰ ਮੈਂ ਸੋਚਿਆ ਮੈਂ ਇੱਕ ਵਾਰ ਫਿਰ ਟਰਾਈ ਕਰਨਾ ਚਾਹੀਦਾ। ਮੈਂ ਫਿਰ ਦੁਬਾਰਾ ਤਿਆਰੀ ਸ਼ੁਰੂ ਕੀਤੀ ਆਪਣੀ, ਇੱਕ ਡੇਢ ਸਾਲ ਮੈਂ ਪੂਰੀ ਤਿਆਰੀ ਕੀਤੀ, ਪੜ੍ਹਾਈ 'ਚ ਪੂਰਾ। ਫਿਰ ਡੇਢ ਸਾਲ ਬਾਅਦ ਫਿਰ ਮੈਂ ਦੁਬਾਰਾ ਅਪਲਾਈ ਕੀਤਾ ਅਤੇ ਮੈਂ ਉਹ ਤੋਂ ਬਾਅਦ ਪਹਿਲੇ ਚਾਂਸ 'ਚ ਰਿਕਮੈਂਡ ਹੋ ਗਿਆ ਅਫਸਰ ਵਾਸਤੇ।
ਵਿਕਰਮ, ਹੋਰ ਯੂਥ ਨੂੰ, ਨੌਜਵਾਨਾਂ ਨੂੰ ਕੀ ਮੈਸੇਜ ਦੋਗੇ ਜਿਹੜੇ ਅੱਜ ਜਿਨ੍ਹਾਂ ਨੇ ਆਪਣਾ ਫਿਊਚਰ ਅਜੇ ਬਣਾਉਣਾ ਜਾਂ ਆਰਮੀ 'ਚ ਜਾਣਾ ਹੈ ਤੇ ਜਾਂ ਫਿਰ ਜਿਹੜੇ ਜਾ ਚੁੱਕੇ ਔਰ ਉਹ ਕਮਿਸ਼ਨ ਉਹਨਾਂ ਨੂੰ ਲੈਣਾ, ਉਹਨੂੰ ਕੀ ਮੈਸੇਜ ਦੋਗੇ ਤੁਸੀਂ?
ਮੇਰਾ ਮੈਸੇਜ ਇਹੀ ਹੈ ਕਿ ਮਿਹਨਤ ਕਰਦੇ ਰਹੋ, ਕਿ ਮਿਹਨਤ ਕਰਨ ਨਾਲ ਹੀ ਜੋ ਮਿਲਣਾ, ਮਿਹਨਤ ਕਰਨ ਨਾਲ ਹੀ ਮਿਲਣਾ ਹੈ। ਤੁਸੀਂ ਕਿਸਮਤ ਦੇ ਭਰੋਸੇ ਨਹੀਂ ਬੈਠ ਸਕਦੇ ਕਿ ਹਾਂ ਕਿ ਕਿਸਮਤ ਕੁਛ ਕਰੇਗੀ। ਅਪਲਾਈ ਤਾਂ ਕਰਨਾ ਹੀ ਪੈਣਾ, ਮਿਹਨਤ ਕਰਨੀ ਪੈਣੀ ਹੈ। ਹੋ ਸਕਦਾ ਕਿ ਕਿਸਮਤ ਤੁਹਾਡੇ ਭਰੋਸੇ ਬੈਠੀ ਹੋਵੇ ਕਿ ਤੁਸੀਂ ਕੁਛ ਕਰੋਗੇ। ਫਿਰ।
ਮੈਡਮ, ਤੁਹਾਡੇ ਹਸਬੈਂਡ ਜਦੋਂ ਪਤਾ ਲੱਗਾ ਕਿ ਅਫਸਰ ਬਣ ਗਏ ਹੈ, ਤੁਹਾਡਾ ਕੀ ਰਿਐਕਸ਼ਨ ਸੀ ਸਭ ਤੋਂ ਪਹਿਲਾਂ?
ਬਹੁਤ ਖੁਸ਼ੀ ਹੋਈ ਜਦੋਂ ਪਤਾ ਚੱਲਿਆ ਕਿ ਇਹ ਅਫਸਰ ਬਣੇ ਹੈ। ਇਹਨਾਂ ਦਾ ਡ੍ਰੀਮ ਪੂਰਾ ਹੋਇਆ। ਸਾਡੇ ਲਈ ਸਾਰਿਆਂ ਨਾਲੋਂ ਵੱਡੀ ਖੁਸ਼ੀ ਦੀ ਗੱਲ ਇਹੀ ਸੀ। ਉਹ ਸਾਡੇ ਜਿਹੜੇ ਪਰਮਾਤਮਾ ਹੈ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ, ਉਹ ਬਹੁਤ ਜ਼ਿਆਦਾ ਖੁਸ਼ੀ ਹੋਈ। ਸਾਡੇ ਪਰਮਾਤਮਾ ਨੇ ਸਾਡਾ ਸਾਥ ਵੀ ਦਿੱਤਾ।
ਤੁਸੀਂ ਦੱਸਦੇ ਸੀਗੇ ਕਿ ਤੁਹਾਡੇ ਹਸਬੈਂਡ ਜਿਹੜਾ ਹੈ, ਇਹਨਾਂ ਦਾ ਸੁਪਨਾ ਸੀਗਾ ਕਿ ਅਫਸਰ ਬਣਨਾ, ਔਰ ਫੋਟੋਆਂ ਵੀ ਤੁਸੀਂ ਦੱਸਦੇ ਸੀ ਕਿ ਅਫਸਰਾਂ ਦੀ ਰੱਖਦੇ ਸੀ।
ਆਫੀਸਰਸ ਦੀਆਂ ਰੱਖਦੇ ਸੀਗੇ, ਮੈਨੂੰ ਵੀ ਦੱਸਦੇ ਸੀ ਕਿ ਇਹ ਦੇਖੋ, ਇਹ ਵਾਲੇ ਆਫੀਸਰ ਨੇ, ਇਹ ਵਾਲੇ ਆਫੀਸਰ ਨੇ। ਫਿਰ ਇਹਨਾਂ ਨੇ ਮਤਲਬ ਕਿ ਆਪਣਾ ਏਮ ਬਣਾਇਆ, ਟਾਰਗੇਟ ਬਣਾਇਆ, ਫਿਰ ਉਹਨਾਂ ਨੂੰ ਅਚੀਵ ਕਰਨ ਲਈ ਉਹਨਾਂ ਨੇ ਇੰਨੀ ਜ਼ਿਆਦਾ ਮਿਹਨਤ ਕੀਤੀ। I think 11-11 ਵਜੇ ਤੱਕ ਵਾਪਿਸ ਆਉਂਦੇ ਥੇ ਆਪਣੀ ਡਿਊਟੀ ਤੋਂ। ਫਿਰ ਇਹਨਾਂ ਨੇ 11 ਦੇ ਦੌਰਾਨ 2, 3, 4 ਵਜੇ ਤੱਕ ਸਟੱਡੀ ਕਰਨੀ, ਸਵੇਰੇ 5 ਵਜੇ ਉੱਠਣਾ, ਫਿਰ ਆਪਣੀ ਪੀਟੀ 'ਤੇ ਜਾਣਾ, ਫਿਰ ਇਹਨਾਂ ਨੇ ਡਿਊਟੀ 'ਤੇ ਜਾਣਾ। ਔਰ ਇੰਨੀ ਜ਼ਿਆਦਾ ਸਟਰਗਲ ਕੀਤੀ ਆ। ਮੇ ਬੀ ਅਗਰ ਕੋਈ ਹੋਰ ਵੀ ਸਟਰਗਲ ਕਰੇ ਨਾ, ਤਾਂ ਪੱਕਾ ਸਕਸੈਸ ਹੋਵੇ। ਔਰ ਮੇਰੇ ਹਸਬੈਂਡ ਨੇ ਜਿਹੜਾ ਡ੍ਰੀਮ ਦੇਖਿਆ, ਰੱਬ ਨੇ ਉਹਨਾਂ ਦਾ ਪੂਰਾ ਸਾਥ ਦਿੱਤਾ ਔਰ ਸਕਸੈਸ ਵੀ ਹੋਇਆ ਔਰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ।
ਮਾਤਾ ਜੀ, ਤੁਹਾਡੇ ਬੇਟਾ ਵਿਕਰਮ ਇੱਕ ਅਫਸਰ ਬਣਿਆ ਹੈ। ਹਰ ਮਾਂ ਦਾ ਸੁਪਨਾ ਹੁੰਦਾ ਕਿ ਬੇਟਾ ਇੱਕ ਅਫਸਰ ਬਣੇ। ਕਿਸ ਤਰ੍ਹਾਂ ਦਾ ਲੱਗ ਰਿਹਾ?
ਬਹੁਤ ਖੁਸ਼ੀ ਹੋਈ। ਮੈਨੂੰ ਤਾਂ ਫਿਰ ਸੋਚਿਆ ਵੀ ਨਹੀਂ ਸੀ ਵੀ ਅਸੀਂ ਇਸ ਮੁਕਾਮ 'ਤੇ ਪਹੁੰਚਾਂਗੇ। ਤਾਂ ਸਾਨੂੰ ਬਹੁਤ ਖੁਸ਼ੀ ਹੋਈ, ਬੜਾ ਦਿਲ ਮਨ ਖੁਸ਼ ਹੋਇਆ ਵੀ ਮੇਰਾ ਬੱਚਾ ਅਫਸਰ ਬਣਿਆ। ਸਾਡੀ ਬੜੀ ਰਿਸਪੈਕਟ ਕੀਤੀ ਉੱਥੇ ਆਰਮੀ 'ਚ ਵੀ, ਬਹੁਤ ਇੱਜ਼ਤ ਮਾਨ ਕੀਤਾ। ਮਨ ਨੂੰ ਬਹੁਤ ਖੁਸ਼ੀ ਹੋਈ ਹੈ, ਬਿਆਨ ਨਹੀਂ ਕਰ ਸਕਦੇ।
ਵਿਕਰਮ ਦੇ ਬਾਰੇ ਦੱਸੋ ਕਿ ਕਿੱਦਾਂ ਦਾ ਬੱਚਾ ਹੈ?
ਇਹ ਸ਼ੁਰੂ ਤੋਂ ਮਿਹਨਤੀ, ਬੜਾ ਭੋਲਾ ਭਾਲਾ, ਕੋਈ ਕਿਸੇ ਨੇ ਆਪਣੀ ਮਿਹਨਤ ਲਗਨ ਨਾਲ, ਪੜ੍ਹਾਈ ਨਾਲ ਹੀ ਮਤਲਬ। ਸ਼ੁਰੂ ਤੋਂ ਇਹਨੂੰ ਪਹਿਲੀ ਪੰਜਵੀਂ ਤੋਂ ਲੈ ਕੇ, ਸ਼ੁਰੂ ਤੋਂ ਲੈ ਕੇ ਬਸ ਪੜ੍ਹਾਈ ਨਾਲ ਹੀ ਮਤਲਬ ਸੀ, ਹੋਰ ਕੋਈ ਮਤਲਬ ਨਹੀਂ ਕਿਸੇ ਨਾਲ ਵੀ, ਆਪਣੇ ਕੋਈ ਜੋ ਯਾਰੀ ਨਹੀਂ, ਦੋਸਤੀ ਨਹੀਂ ਕਿਸੇ ਨਾਲ ਵੀ, ਅਤੇ ਆਪਣੀ ਪੜ੍ਹਾਈ ਨਾਲ ਹੀ ਮਤਲਬ ਰੱਖਦਾ ਹੈ।
ਮੇਰਾ ਨਾਮ ਪ੍ਰਵੀਨ ਸ਼ਰਮਾ ਜੀ।
ਕਰੀ ਪ੍ਰਵੀਨ ਜੀ, ਤੁਹਾਡਾ ਬੇਟਾ ਵਿਕਰਮ ਆਰਮੀ 'ਚ ਅਧਿਕਾਰੀ ਬਣ ਕੇ ਆਇਆ, ਕਿਸ ਤਰ੍ਹਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗਾ ਜੀ, ਬਹੁਤ ਖੁਸ਼ੀ ਹੋਈ। ਮੇਰੇ ਘਰ ਬਸ ਬਹੁਤ ਅੱਛਾ ਲੱਗ ਰਿਹਾ।
ਵਿਕਰਮ ਜੀ, ਕੀ ਲੱਗਦਾ ਕਿ ਜਦੋਂ ਮਾਂ-ਬਾਪ ਦਾ ਸੁਪਨਾ ਹੁੰਦਾ ਕਿ ਬੇਟਾ ਵੱਡਾ ਅਫਸਰ ਬਣੇ, ਤੇ ਜਦੋਂ ਤੁਹਾਨੂੰ ਪਤਾ ਲੱਗਾ ਪਹਿਲੀ ਵਾਰ, ਉਸ ਤੋਂ ਕੀ ਸੋਚਿਆ, ਕਿੱਦਾਂ ਦਾ ਰਿਐਕਸ਼ਨ ਹੋਇਆ ਸੀ?
ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ। ਸਾਡਾ ਉੱਥੇ ਹੀ ਬੜਾ ਮਾਣ ਇੱਜ਼ਤ ਹੋਇਆ ਜਿੱਥੇ ਗਏ ਸੀ ਅਸੀਂ। ਬਹੁਤ ਅੱਛਾ ਰਿਹਾ।
ਤੇ ਜਦੋਂ ਉੱਥੇ ਪਾਸਿੰਗ ਆਊਟ ਪਰੇਡ ਤੇ ਗਏ ਸੀ?
ਹਾਂਜੀ ਹਾਂਜੀ।
ਮੇਰਾ ਨਾਮ ਅਮਿਤ ਸ਼ਰਮਾ ਜੀ।
ਅਮਿਤ?
ਹਾਂਜੀ।
ਅਮਿਤ, ਕਿਸ ਤਰ੍ਹਾਂ ਦਾ ਲੱਗ ਰਿਹਾ ਜਦੋਂ ਬ੍ਰਦਰ ਤੁਹਾਡਾ ਵਿਕਰਮ ਅਫਸਰ ਬਣਿਆ ਇੱਕ, ਕਿਸ ਤਰ੍ਹਾਂ ਫਿਰ ਮਹਿਸੂਸ ਕਰ ਰਹੇ ਹੋ ਅੱਜ?
ਨਹੀਂ, ਸਾਨੂੰ ਬਹੁਤ ਵਧੀਆ ਲੱਗਦਾ ਪਿਆ। ਸਾਡੇ ਪਿੰਡ ਦੇ ਵੀ ਲੋਕਾਂ ਨੇ ਬਹੁਤ ਮਾਣ ਕੀਤਾ ਕਿ ਭਰਾ, ਛੋਟਾ ਭਰਾ ਮੇਰਾ ਬਹੁਤ ਹੈ ਵੀ ਬਹੁਤ ਭੋਲਾ ਭਾਲਾ ਹੈ, ਬਹੁਤ ਭੋਲਾ ਸ਼ਰੀਫ ਬੰਦਾ ਹੈ।
ਤੁਹਾਡਾ ਰਿਸ਼ਤਾ ਕਿੱਦਾਂ ਦਾ ਹੈ? ਬਚਪਨ 'ਚ ਕਿਸ ਤਰ੍ਹਾਂ ਦਾ ਇਕੱਠੇ ਸੀਗੇ, ਸ਼ਰਾਰਤੀ ਸੀ, ਕਿੱਦਾਂ ਸੀ?
ਮੈਂ ਸ਼ਰਾਰਤੀ ਸੀਗਾ, ਉਹ ਭੋਲਾ ਸੀਗਾ। ਹਾਂਜੀ। ਪਰ ਬਹੁਤ ਹੀ ਬਹੁਤ ਹੀ ਭੋਲਾ ਉਹ। ਮੈਂ ਉਹੀ ਕਹਿੰਦਾ, ਤੂੰ ਅਫਸਰ ਜਾ ਕੇ ਉੱਥੇ ਅਫਸਰੀ ਕਰ ਲੇਗਾ ਕਿ ਭੋਲਾ ਉੱਥੇ ਹੀ ਵਸੇਗਾ।
ਮਤਲਬ ਖੁਸ਼ੀ ਹੈ ਅੱਜ ਕੀ?
ਕਿ ਰੋਅਬ ਵੀ ਪਾਉਣਾ, ਬਹੁਤ ਖੁਸ਼ੀ ਹੈ। ਅਸੀਂ ਰਾਤ ਪੂਰਾ ਇੰਜੋਏ ਕੀਤਾ ਅਤੇ ਪੂਰੇ ਨੂੰ ਸਾਰਿਆਂ ਦੀ ਪਾਰਟੀ ਵਾਲਟੀ ਵੀ ਕੀਤੀ, welcome party ਕੀਤੀ ਹਾਂਜੀ।